Ready.
2 minute.
Hallelujah, hallelujah, Hallelujah.
Hallelujah. Hallelujah.
ਪ੍ਰਭੂ ਯਿਸੂ ਮਸੀਹ ਕੇ ਨਾਮ ਕੀ ਆਮੀਨ।
ਜੈ।
ਸਾਰੇ ਭੈਣਾਂ ਭਰਾਵਾਂ ਨੂੰ ਸਭ ਤੋਂ ਪਹਿਲਾਂ ਅਸੀਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਜੈ ਮਸੀਹ ਕੀ ਆਖਦੇ ਹਾਂ। ਜੈ ਮਸੀਹ ਕੀ।
ਜੈ ਮਸੀਹ ਕੀ।
ਹਰ ਸ਼ੈ ਮਸੀਹ ਕੀ।
ਹਰ ਸ਼ੈ ਮਸੀਹ ਕੀ।
ਆਮੀਨ, ਆਮੀਨ। ਤੋ ਅੱਜ ਅਸੀਂ ਪ੍ਰਭੂ ਦੇ ਕੰਮਾਂ ਲਈ ਇਕੱਠੇ ਹੋਏ ਆ, ਪ੍ਰਭੂ ਦੀ ਮਹਿਮਾ ਵਾਸਤੇ। ਸਾਡੇ ਭਰਾ ਵਿਪਨ ਜੀ ਔਰ ਸਾਡੀ ਮੇਰੀ ਸਿਸਟਰ ਇਨ ਲਾ, ਸਾਡੇ ਅਨੂ ਜੀ, ਸੋਨੀਆ ਜੀ, ਪ੍ਰੀਤੀ ਜੀ ਔਰ ਸਾਡੇ ਵਿਨੀ ਜੀ ਔਰ ਸਾਡੇ ਅਸ਼ੋਕ ਭਾਈ ਜੀ, ਇਹਨਾਂ ਨੇ ਅੱਜ ਮਿਲ ਕੇ ਅੱਜ ਪ੍ਰਾਰਥਨਾ ਰੱਖੀ ਹੋਈ ਹੈ ਫਰਾਈਡੇ। ਔਰ ਮੈਂ ਦੱਸਣਾ ਚਾਹੁੰਦੀ ਹਾਂ ਸਾਰੇ ਭੈਣਾਂ ਭਰਾਵਾਂ ਨੂੰ ਕਿ ਇਹ ਪ੍ਰਾਰਥਨਾ ਐਵਰੀ ਫਰਾਈਡੇ ਅਸੀਂ ਰੱਖਦੇ ਹਾਂ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਆਪਾਂ ਤੁਹਾਡੇ ਘਰ ਜਾ ਕੇ ਪ੍ਰਾਰਥਨਾ ਕਰੀਏ, ਹੀਲਿੰਗ ਪ੍ਰੇ ਕਰੀਏ ਔਰ ਪਰਮੇਸ਼ਰ ਦੇ ਨਾਮ 'ਚ ਬੰਧਨਾਂ ਨੂੰ ਤੋੜੀਏ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। God bless you. ਸਾਡੇ ਦਰਮਿਆਨ ਸਾਡੇ ਮਾਨਯੋਗ ਸਾਡੇ ਬਿਸ਼ਪ ਜੀ ਸੈਮ ਮਸੀਹ ਕਲਿਆਣ ਜੀ ਔਰ ਸਾਡੇ ਰੈਵਰੈਂਡ ਸਾਡੇ ਨਵਜੋਤ ਕੌਰ ਜੀ ਔਰ ਮਾਈਸੈਲਫ ਰੈਵਰੈਂਡ ਸੰਗੀਤਾ ਸਹੋਤਾ ਔਰ ਸਾਡੇ ਪ੍ਰੋਫਟ ਜੀ ਸੁਭਾਸ਼ ਸਹੋਤਾ ਜੀ, welcome ਕਰਦੇ ਹਾਂ ਪ੍ਰਭੂ ਦੀ ਹਜ਼ੂਰੀ ਵਿੱਚ। ਸਾਡੇ ਬ੍ਰਦਰ ਆਏ ਨੇ ਇਲਾਇਜ਼ਾ ਦੇ ਡੈਡ, ਤੁਹਾਡਾ welcome ਕਰਦੇ ਹਾਂ। ਹੋਰ ਕੋਈ ਵੀ ਸਾਰੇ ਛੋਟੇ ਛੋਟੇ ਮਹਿਮਾਨ ਆ, ਇਹਨਾਂ ਦਾ ਵੀ welcome ਕਰਦੇ ਹਾਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ। ਹਾਲੇਲੂਇਆ। ਔਰ ਸਭ ਜਣੇ ਮਿਲ ਕੇ ਪ੍ਰਭੂ ਦੇ ਨਾਮ ਨੂੰ ਮਹਿਮਾ ਦੇਵਾਂਗੇ। ਮੇਰੇ ਅਜ਼ੀਜ਼ੋ, ਇਕੱਠੇ ਹੋਣ ਦਾ ਮਕਸਦ ਇਹੀ ਹੈ ਕਿ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਪ੍ਰਭੂ ਦੇ ਨਾਮ ਨੂੰ ਵਡਿਆਈਏ। ਆਮੀਨ। ਪ੍ਰਭੂ ਨੂੰ ਪ੍ਰੇਜ਼ ਦਈਏ। ਔਰ ਹੁਣ ਆਪਾਂ ਪ੍ਰੇਜ਼ ਦੇਣੀ ਹੈ ਖੁਦਾਵੰਦ ਨੂੰ, ਪਰ ਉਸ ਤੋਂ ਪਹਿਲਾਂ ਕੀ ਕਰਨਾ ਆ? ਖੁਦਾ ਦੇ ਪਾਕ ਰੂਹ ਨੂੰ, ਮਸਹ ਨੂੰ ਇਸ ਜਗ੍ਹਾ ਤੇ ਮੰਗਣਾ ਆ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਦੇ ਕਲਾਮ 'ਚ ਲਿਖਿਆ ਹੈ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਜਮ੍ਹਾਂ ਹੁੰਦੇ ਨੇ, ਉਹਨਾਂ ਦੇ ਦਰਮਿਆਨ ਮੈਂ ਹਾਜ਼ਰ ਹਾਂ। ਪਰਮੇਸ਼ਰ ਸਾਡੇ ਦਰਮਿਆਨ ਹਾਜ਼ਰ ਆ। ਆਪਾਂ ਖੁਦਾ ਦੀ ਅਗਵਾਈ ਨੂੰ ਮੰਗਦੇ ਹਾਂ, ਪ੍ਰਾਰਥਨਾ ਕਰਦੇ ਹਾਂ। ਸਭ ਜਣੇ ਅੱਖਾਂ ਨੂੰ ਬੰਦ ਕਰਾਂਗੇ, ਪ੍ਰਭੂ ਦੀ ਅਗਵਾਈ ਨੂੰ ਮੰਗਾਂਗੇ, ਆਪਣੀ ਆਵਾਜ਼ਾਂ ਨੂੰ ਖੋਲਾਂਗੇ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, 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 ਧੰਨਵਾਦ।
ਹਾਲੇਲੂਇਆ। ਤਾਲੀ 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 ਤਾਲੀ
ਮੇਰੇ ਜ਼ਿੰਦਾ ਅਸਮਾਨੀ ਬਾਪ, ਮੈਂ ਤੇਰਾ ਧੰਨਵਾਦ ਕਰਦੀ ਹਾਂ।
ਤਾਲੀ ਹੋ ਤਾਲੀ ਹੋ ਤਾਲੀ ਹੋ ਤਾਲੀ ਤਾਲੀ ਤਾਲੀ।
ਮੈਂ ਤੇਰਾ ਸ਼ੁਕਰ ਕਰਦੀ ਪ੍ਰਭੂ ਜੀ ਇਸ ਘਰ ਵਾਸਤੇ ਪ੍ਰਭੂ ਜੀ, ਤੁਹਾਡੀ ਮਹਿਮਾ ਵਾਸਤੇ ਪ੍ਰਭੂ ਜੀ, ਇਹਨਾਂ ਬੱਚਿਆਂ ਵਾਸਤੇ ਪ੍ਰਭੂ ਜੀ।
ਹਾਲੇਲੂਇਆ ਜੀਸਸ ਲਾਰਡ, ਹਾਲੇਲੂਇਆ। ਤੇਰਾ ਸ਼ੁਕਰ ਮੇਰੇ ਮਾਲਕਾ, ਤੇਰਾ ਸ਼ੁਕਰ,
ਖੁਦਾ ਨੇ ਸਾਨੂੰ ਪੇਟ ਦਾ ਫਲ ਦਿੱਤਾ ਹੈ ਪ੍ਰਭੂ ਜੀ, ਉਹਨਾਂ ਬੱਚਿਆਂ ਲਈ ਮੈਂ ਤੇਰਾ ਧੰਨਵਾਦ ਕਰਦੀ ਪ੍ਰਭੂ ਜੀ, ਜੋ ਅੱਜ ਇਸ ਮੀਟਿੰਗ 'ਚ ਨਹੀਂ ਵੀ ਆ ਸਕੇ, ਜੋ ਪ੍ਰੈਜ਼ੈਂਟ ਨੇ ਪ੍ਰਭੂ ਜੀ, ਮੈਂ ਉਹਨਾਂ ਦਾ ਤੁਹਾਡਾ ਧੰਨਵਾਦ ਕਰਦੀ ਪ੍ਰਭੂ ਜੀ।
ਤੇਰਾ ਸ਼ੁਕਰ ਮੇਰੇ ਮਾਲਕਾ।
ਇੱਕ ਇੱਕ ਨੂੰ ਛੂਹ ਲਓ ਮੇਰੇ ਪ੍ਰਭੂ ਜੀ, ਇੱਕ ਇੱਕ ਦੀ ਜ਼ਿੰਦਗੀ ਤੁਹਾਡੇ ਵੱਡੇ ਵੱਡੇ ਕੰਮ ਹੋਣ ਪ੍ਰਭੂ ਜੀ। ਤੁਹਾਡਾ welcome ਕਰਦੇ ਇਸ ਜਗ੍ਹਾ ਤੇ ਪ੍ਰਭੂ ਜੀ।
ਹਾਲੇਲੂਇਆ
ਬਾਪ, ਬੇਟਾ, ਪਵਿੱਤਰ ਆਤਮਾ ਜੀ, ਤੇਰਾ welcome ਕਰਦੇ ਪ੍ਰਭੂ ਜੀ।
ਜੀਸਸ।
ਪਿਤਾ ਪਰਮੇਸ਼ਰ, ਤੁਹਾਡੀ ਹਜ਼ੂਰੀ ਇਸ ਜਗ੍ਹਾ ਤੇ ਲੱਗ ਜਾਵੇ, ਤੇਰਾ ਪਵਿੱਤਰ ਮਸਹ ਇਸ ਜਗ੍ਹਾ ਤੇ ਠਹਿਰ ਜਾਵੇ ਪ੍ਰਭੂ ਜੀ। ਮੇਰੇ ਖੁਦਾਵੰਦ, ਤੇਰਾ ਪਾਕ ਰੂਹ ਇਸ ਜਗ੍ਹਾ ਤੇ ਜੁੰਬਿਸ਼ ਨਾਲ ਕਾਰਿਆ ਕਰੇ ਪ੍ਰਭੂ ਜੀ।
ਜੀ।
ਅੰਧਕਾਰ ਦੀਆਂ ਸ਼ਕਤੀਆਂ ਪ੍ਰਭੂ ਜੀ ਇਸ ਘਰ ਦੇ ਵਿੱਚੋਂ ਫੇਲ ਹੋਏ ਪ੍ਰਭੂ ਜੀ।